ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜ੍ਹਾਂਗੇ ਯਿਰਮਿਯਾਹ ਦੇ ਵਿਰਲਾਪ ਦਾ ਦੂਜਾ ਅਧਿਆਇ, ਸਿਯੋਨ ਦਾ ਦੁੱਖ ਯਹੋਵਾ ਵੱਲੋਂ ਹਨ। ਪਹਿਲੀ ਆਇਤ। ਪ੍ਰਭੂ ਨੇ ਕਿਵੇਂ ਸਿਯੋਨ ਦੀ ਧੀ ਨੂੰ ਆਪਣੇ ਕ੍ਰੋਧ ਵਿੱਚ ਬੱਦਲ ਨਾਲ ਢੱਕ ਲਿਆ। ਉਹਨੇ ਆਕਾਸ਼ੋਂ ਧਰਤੀ ਤੀਕ ਇਸਰਾਏਲ ਦੇ ਸੁਹੱਪਣ ਨੂੰ ਪਲਟ ਦਿੱਤਾ ਅਤੇ ਆਪਣੇ ਕ੍ਰੋਧ ਦੇ ਸਮੇਂ ਆਪਣੇ ਪੈਰ ਦੀ ਚੌਂਕੀ ਨੂੰ ਚੇਤੇ ਨਾ ਕੀਤਾ। ਦੂਸਰੀ ਆਇਤ। ਪ੍ਰਭੂ ਨੇ ਯਾਕੂਬ ਦੇ ਸਾਰੇ ਵਸੇਬਿਆਂ ਨੂੰ ਨਿਗਲ ਲਿਆ, ਉਹਨੇ ਤਰਸ ਨਹੀਂ ਕੀਤਾ। ਉਸ ਨੇ ਆਪਣੇ ਕਹਿਰ ਵਿੱਚ ਯਹੂਦਾ ਦੀ ਧੀ ਦੇ ਗੜ੍ਹ ਢਾਹ ਕੇ ਮਿੱਟੀ ਵਿੱਚ ਰਲਾ ਦਿੱਤੇ। ਉਹਨੇ ਪਾਤਸ਼ਾਹੀ ਅਤੇ ਉਹਦੇ ਸਰਦਾਰਾਂ ਨੂੰ ਪਲੀਤ ਠਹਿਰਾਇਆ। ਤੀਸਰੀ ਆਇਤ। ਉਸ ਨੇ ਆਪਣੇ ਤੇਜ਼ ਕ੍ਰੋਧ ਵਿੱਚ ਇਸਰਾਏਲ ਦੇ ਹਰੇਕ ਸਿੰਗ ਨੂੰ ਵੱਢ ਸੁੱਟਿਆ। ਉਹਨੇ ਵੈਰੀਆਂ ਦੇ ਸਾਹਮਣੇ ਆਪਣਾ ਸੱਜਾ ਹੱਥ ਪਿੱਛੇ ਖਿੱਚ ਲਿਆ। ਉਹ ਯਾਕੂਬ ਵਿੱਚ ਭੜਕਦੀ ਅੱਗ ਵਾਂਗ ਬਲਿਆ ਅਤੇ ਆਲਾ-ਦੁਆਲਾ ਭਸਮ ਕਰ ਦਿੱਤਾ। ਚੌਥੀ ਆਇਤ। ਉਹਨੇ ਵੈਰੀ ਵਾਂਗ ਆਪਣਾ ਧਨੁੱਖ ਖਿੱਚਿਆ, ਉਹਨੇ ਵਿਰੋਧੀ ਵਾਂਗ ਆਪਣਾ ਸੱਜਾ ਹੱਥ ਚੁੱਕਿਆ ਹੈ। ਜਿੰਨੇ ਵੇਖਣ ਵਿੱਚ ਸੋਹਣੇ ਹਨ, ਉਹਨੂੰ ਵੱਢ ਸੁੱਟੇ। ਸਿਯੋਨ ਦੀ ਧੀ ਦੇ ਤੰਬੂ ਵਿੱਚ ਉਸ ਨੇ ਅੱਗ ਵਾਂਗ ਆਪਣੇ ਗੁੱਸੇ ਨੂੰ ਵਹਾਇਆ। ਪੰਜਵੀਂ ਆਇਤ। ਪ੍ਰਭੂ ਵੈਰੀ ਵਾਂਗਰ ਹੋ ਗਿਆ, ਉਹਨੇ ਇਸਰਾਏਲ ਨੂੰ ਨਿਗਲ ਲਿਆ। ਉਹਨੇ ਉਹਦੇ ਸਾਰੇ ਮਹਿਲਾਂ ਨੂੰ ਨਿਗਲ ਲਿਆ ਅਤੇ ਉਹਦੇ ਗੜ੍ਹਾਂ ਨੂੰ ਢਾਹ ਸੁੱਟਿਆ। ਉਹਨੇ ਯਹੂਦਾ ਦੀ ਧੀ ਵਿੱਚ ਰੋਣਾ-ਪਿੱਟਣਾ ਵਧਾ ਦਿੱਤਾ। 16ਵੀਂ ਆਇਤ। ਉਹਨੇ ਆਪਣੇ ਡੇਰੇ ਨੂੰ ਬਾਗ਼ ਦੀ ਝੁੰਗੀ ਵਾਂਗ ਢਾਹ ਸੁੱਟਿਆ। ਉਹਨੇ ਆਪਣੀ ਮੰਡਲੀ ਦੇ ਥਾਂ ਨੂੰ ਬਰਬਾਦ ਕਰ ਦਿੱਤਾ। ਯਹੋਵਾ ਨੇ ਸਿਯੋਨ ਵਿੱਚ ਮਿੱਥੇ ਹੋਏ ਪਰਬ ਅਤੇ ਸਬਤ ਨੂੰ ਵਿਸਾਰ ਦਿੱਤਾ ਅਤੇ ਆਪਣੇ ਕ੍ਰੋਧ ਦੇ ਗ਼ਜ਼ਬ ਵਿੱਚ ਪਾਤਸ਼ਾਹ ਤੇ ਜਾਜਕ ਨੂੰ ਖੱਜਲ ਕੀਤਾ। ਸੱਤਵੀਂ ਆਇਤ। ਪ੍ਰਭੂ ਨੇ ਆਪਣੀ ਜਗਵੇਦੀ ਨੂੰ ਰੱਦ ਦਿੱਤਾ, ਉਹਨੇ ਆਪਣੇ ਪਵਿੱਤਰ ਅਸਥਾਨ ਤੋਂ ਨਫ਼ਰਤ ਕੀਤੀ। ਉਹਨੇ ਉਹਦੇ ਮਹਿਲਾਂ ਦੇ ਕੰਧਾਂ ਨੂੰ ਵੈਰੀ ਦੇ ਵੱਸ ਪਾ ਦਿੱਤਾ। ਉਹਨਾਂ ਨੇ ਯਹੋਵਾ ਦੇ ਭਵਨ ਵਿੱਚ ਅਜਿਹਾ ਰੌਲਾ ਪਾਇਆ ਜਿਵੇਂ ਪਰਬ ਦੇ ਦਿਨ ਵਿੱਚ ਹੁੰਦਾ। ਅੱਠਵੀਂ ਆਇਤ। ਯਹੋਵਾ ਨੇ ਸਿਯੋਨ ਦੀ ਧੀ ਦੀ ਫ਼ਸੀਲ ਨੂੰ ਢਾਹੁਣਾ ਠਾਣ ਲਿਆ, ਉਹਨੇ ਜਰੀਬ ਖਿੱਚੀ, ਉਹਨੇ ਆਪਣਾ ਹੱਥ ਨਾਸ਼ ਕਰਨ ਨੂੰ ਨਾ ਹਟਾਇਆ। ਉਹਨੇ ਫ਼ਸੀਲ ਅਰ ਕੰਧ ਨੂੰ ਰੁਲਾਇਆ, ਉਹ ਇਕੱਠੇ ਨਿਢਾਲ ਹੋ ਗਏ ਹਨ। ਨੌਵੀਂ ਆਇਤ। ਉਹਨੇ ਫਾਟਕ ਧਰਤੀ ਵਿੱਚ ਧੱਸ ਦਿੱਤੇ, ਉਸ ਨੇ ਉਹਦੇ ਅਰਲਾਂ ਨੂੰ ਤੋੜ ਕੇ ਨਾਸ਼ ਕੀਤਾ। ਉਹਦਾ ਪਾਤਸ਼ਾਹ ਅਤੇ ਉਹਦੇ ਸਰਦਾਰ ਉਹਨਾਂ ਕੌਮਾਂ ਵਿੱਚ ਹਨ ਜਿੱਥੇ ਕੋਈ ਵਿਵਸਥਾ ਨਹੀਂ, ਹਾਂ, ਉਹਦੇ ਨਬੀ ਯਹੋਵਾ ਦੇ ਦਰਸ਼ਨ ਨਹੀਂ ਪਾਉਂਦੇ। ਦਸਵੀਂ ਆਇਤ। ਸਿਯੋਨ ਦੀ ਧੀ ਦੇ ਬਜ਼ੁਰਗ ਭੂਮੇ ਚੁੱਪ-ਚਾਪ ਬੈਠੇ ਹਨ, ਉਹਨਾਂ ਨੇ ਆਪਣੇ ਸਿਰਾਂ ਵਿੱਚ ਮਿੱਟੀ ਪਾਈ ਹੈ, ਉਹਨਾਂ ਨੇ ਤੱਪੜ ਪਾ ਲਿਆ ਹੈ। ਯਰੂਸ਼ਲਮ ਦੀਆਂ ਕੁਆਰੀਆਂ ਨੇ ਆਪਣੇ ਸਿਰਾਂ ਨੂੰ ਧਰਤੀ ਤੀਕ ਝੁਕਾਇਆ। 11ਵੀਂ ਆਇਤ। ਮੇਰੀਆਂ ਅੱਖਾਂ ਰੋਣ ਨਾਲ ਜਾਂਦੀਆਂ ਰਹੀਆਂ, ਮੇਰੇ ਅੰਦਰ ਉਬਲਦਾ ਹੈ, ਮੇਰਾ ਕਾਲਜਾ ਧਰਤੀ ਉੱਤੇ ਨਿਕਲ ਆਇਆ, ਮੇਰੇ ਲੋਕਾਂ ਦੀ ਧੀ ਦੀ ਬਰਬਾਦੀ ਜੋ ਹੋਈ। ਨਿਆਣੇ ਅਤੇ ਦੁੱਧ ਚੁੰਘਦੇ ਬੱਚੇ ਸ਼ਹਿਰ ਦੀਆਂ ਗਲੀਆਂ ਵਿੱਚ ਬੇਹੋਸ਼ ਪਏ ਹਨ। 12ਵੀਂ ਆਇਤ। ਉਹ ਆਪਣੀਆਂ ਮਾਵਾਂ ਨੂੰ ਕਹਿੰਦੇ ਹਨ, ਅੰਨ ਅਤੇ ਮੈਂ ਕਿੱਥੇ ਹਨ? ਜਦ ਉਹ ਫੱਟੜਾਂ ਵਾਂਗ ਸ਼ਹਿਰ ਦੀਆਂ ਗਲੀਆਂ ਵਿੱਚ ਗਸ਼ ਖਾਂਦੇ ਹਨ, ਜਦ ਉਹ ਆਪਣੇ ਮਾਵਾਂ ਦੀ ਹਿੱਕ ਨਾਲ ਆਪਣੀ ਜਾਨ ਦਿੰਦੇ ਹਨ। 13ਵੀਂ ਆਇਤ। ਹੇ ਯਰੂਸ਼ਲਮ ਦੀਏ ਧੀਏ, ਮੈਂ ਤੈਨੂੰ ਕੀ ਸਾਖੀ ਦਿਆਂ ਅਤੇ ਕਿਹਦੀ ਅੱਗੀ ਦੇ ਤੈਨੂੰ ਆਖਾਂ, ਮੈਂ ਕਿਹਦੇ ਨਾਲ ਤੇਰੀ ਮਿਸਾਲ ਦਿਆਂ, ਭਈ ਮੈਂ ਤੈਨੂੰ ਤਸੱਲੀ ਦਿਆਂ? ਹੇ ਸਿਯੋਨ ਦੀ ਕੁਆਰੀਏ ਧੀਏ, ਤੇਰਾ ਫੱਟ ਸਾਗਰ ਵਾਂਝ ਵੱਡਾ ਹੈ, ਤੈਨੂੰ ਕੌਣ ਚੰਗਾ ਕਰੇਗਾ? 14ਵੀਂ ਆਇਤ। ਤੇਰੇ ਨਬੀਆਂ ਨੇ ਤੇਰੇ ਲਈ ਝੂਠੀ ਅਤੇ ਵਿਅਰਥ ਅੰਤਰਧਿਆਨਤਾ ਵੇਖੀ। ਉਹਨਾਂ ਨੇ ਤੇਰੀ ਬਦੀ ਨੂੰ ਪ੍ਰਗਟ ਨਾ ਕੀਤਾ, ਭਈ ਤੁਹਾਨੂੰ ਅਸੀਰੀ ਤੋਂ ਮੋੜ ਲਿਆਉਣ, ਪਰ ਉਹਨਾਂ ਨੇ ਤੇਰੇ ਵਿਅਰਥ ਤੇ ਭਰਮਾਉਣ ਵਾਲੇ ਅਗੰਮਵਾਕ ਵੇਖੇ। 15ਵੀਂ ਆਇਤ। ਸਭ ਲੰਘਣ ਵਾਲੇ ਤੇਰੇ ਉੱਤੇ ਤਾੜੀਆਂ ਵਜਾਉਂਦੇ ਹਨ, ਯਰੂਸ਼ਲਮ ਦੀ ਧੀ ਉੱਤੇ ਨੱਕ ਚੜ੍ਹਾਉਂਦੇ ਅਤੇ ਸਿਰ ਹਿਲਾਉਂਦੇ ਹਨ। ਕੀ ਇਹ ਉਹ ਸ਼ਹਿਰ ਹੈ ਜਿਹਨੂੰ ਉਹ ਨੇ ਇਹ ਨਾਮ ਦਿੰਦੇ, ਸੁਹੱਪਣ ਦੀ ਪੂਰਨਤਾਈ, ਸਾਰੇ ਸੰਸਾਰ ਦੀ ਖੁਸ਼ੀ? 16ਵੀਂ ਆਇਤ। ਤੇਰੇ ਸਾਰੇ ਵੈਰੀਆਂ ਨੇ ਤੇਰੇ ਵੱਲ ਆਪਣਾ ਮੂੰਹ ਅੱਡਿਆ ਹੈ। ਉਹ ਸੁਸਕਾਰਦੇ ਹਨ ਅਤੇ ਦੰਦ ਪੀਂਹਦੇ ਹਨ। ਉਹ ਆਖਦੇ ਹਨ, ਅਸਾਂ ਉਹਨੂੰ ਨਿਗਲ ਲਿਆ, ਅਸਾਂ ਇਸੇ ਹੀ ਦਿਨ ਨੂੰ ਤਾਂ ਉਡੀਕਦੇ ਸਾਂ, ਇਹ ਸਾਨੂੰ ਲੱਭ ਪਿਆ, ਅਸਾਂ ਵੇਖ ਲਿਆ। 17ਵੀਂ ਆਇਤ। ਯਹੋਵਾ ਨੇ ਉਹ ਕੀਤਾ ਜਿਹੜਾ ਉਸ ਨੇ ਠਾਣਿਆ ਸੀ। ਉਹਨੇ ਆਪਣਾ ਵਚਨ ਨੂੰ ਪੂਰਾ ਕੀਤਾ, ਜਿਹਦਾ ਹੁਕਮ ਉਸ ਨੇ ਸਨਾਤਨ ਸਮਿਆਂ ਵਿੱਚ ਦਿੱਤਾ ਸੀ। ਉਹਨੇ ਡੇਗ ਦਿੱਤਾ ਅਤੇ ਤਰਸ ਨਾ ਖਾਧਾ। ਉਹਨੇ ਤੇਰੇ ਵੈਰੀਆਂ ਨੂੰ ਤੇਰੇ ਉੱਤੇ ਅਨੰਦ ਕਰਾਇਆ, ਉਹਨੇ ਤੇਰੇ ਵਿਰੋਧੀਆਂ ਦੇ ਸਿੰਗ ਉੱਚੇ ਕੀਤੇ। 18ਵੀਂ ਆਇਤ। ਉਹਨਾਂ ਦੇ ਦਿਲ ਨੇ ਪ੍ਰਭੂ ਦੇ ਅੱਗੇ ਦੁਹਾਈ ਦਿੱਤੀ। ਹੇ ਸਿਯੋਨ ਦੀਏ ਧੀਏ ਕੰਧੇ, ਦਿਨ ਰਾਤ ਹੰਝੂ ਨਹਿਰ ਵਾਂਝ ਡਿੱਗਦੇ ਹਨ। ਤੂੰ ਆਰਾਮ ਨਾ ਲੈ, ਆਪਣੀਆਂ ਅੱਖੀਆਂ ਦੀ ਕਾਕੀ ਨਾ ਠਹਿਰਨ ਦੇ। 19ਵੀਂ ਆਇਤ। ਉੱਠ, ਰਾਤ ਦੇ ਪਹਿਰਿਆਂ ਦੇ ਆਰੰਭ ਵਿੱਚ ਚਿੱਲਾ, ਆਪਣਾ ਦਿਲ ਪ੍ਰਭੂ ਦੇ ਸਨਮੁਖ ਪਾਣੀ ਵਾਂਝ ਡੋਲ੍ਹ ਦੇ। ਆਪਣੇ ਹੱਥ ਉਹਦੀ ਵੱਲ ਆਪਣੇ ਨਿਆਣਿਆਂ ਦੇ ਕਾਰਨ ਅੱਡ, ਜਿਹੜੇ ਭੁੱਖ ਦੇ ਮਾਰੇ ਸਾਰੀਆਂ ਗਲੀਆਂ ਦੇ ਸਿਰੇ ਉੱਤੇ ਬੇਹੋਸ਼ ਪਏ ਹਨ। 20ਵੀਂ ਆਇਤ। ਹੇ ਯਹੋਵਾ, ਵੇਖ, ਜਿਹਨੂੰ ਤੈਂ ਇਉਂ ਕੀਤਾ, ਉਹਦੇ ਉੱਤੇ ਧਿਆਨ ਦੇ। ਕੀ ਤੀਵੀਆਂ ਆਪਣੇ ਫਲ, ਆਪਣੇ ਲਾਡਲੇ ਨਿਆਣੇ ਖਾਣ? ਕੀ ਜਾਜਕ ਅਤੇ ਨਬੀ ਪ੍ਰਭੂ ਦੇ ਪਵਿੱਤਰ ਅਸਥਾਨ ਵਿੱਚ ਵੱਢੇ ਜਾਣ? 21ਵੀਂ ਆਇਤ। ਜਵਾਨ ਅਤੇ ਬੁੱਢਾ ਭੂਮੇ ਗਲੀਆਂ ਵਿੱਚ ਪਏ ਹਨ, ਮੇਰੀਆਂ ਕੁਆਰੀਆਂ ਅਤੇ ਮੇਰੇ ਚੋਗਮੇ ਤਲਵਾਰ ਨਾਲ ਡਿੱਗ ਪਏ ਹਨ। ਤੈਂ ਉਹਨਾਂ ਨੂੰ ਆਪਣੇ ਕ੍ਰੋਧ ਦੇ ਦਿਨ ਵਿੱਚ ਵੱਢ ਸੁੱਟਿਆ, ਤੈਂ ਕਤਲ ਕਰ ਦਿੱਤਾ ਤੇ ਤਰਸ ਨਾ ਖਾਧਾ। 22ਵੀਂ ਆਇਤ। ਤੈਂ ਆਲੇ ਦੁਆਲੇ ਮੇਰੇ ਹੌਲਾਂ ਨੂੰ ਪਰਬ ਦੇ ਦਿਨ ਵਾਂਝ ਭੁਲਾ ਲਿਆ। ਅਤੇ ਯਹੋਵਾ ਦੇ ਕ੍ਰੋਧ ਦਾ ਦਿਨ ਵਿੱਚ ਕੋਈ ਬਚਿਆ ਨਾ ਕੋਈ ਬਾਕੀ ਰਿਹਾ। ਜਿਹਨੂੰ ਮੈਂ ਪਾਲਿਆ ਪਲੋਸਿਆ, ਉਹਨਾਂ ਨੂੰ ਮੇਰੇ ਵੈਰੀ ਨੇ ਮਾਰ ਮੁਕਾ ਦਿੱਤਾ। ਆਮੀਨ। ਪ੍ਰਭੂ ਜੀ ਇਹਨਾਂ ਵਚਨਾਂ ਨੂੰ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ, ਤੁਹਾਡੇ ਘਰ ਮੁਬਾਰਕ ਰਹਿਣ, ਤੁਹਾਡੇ ਘਰਾਂ ਵਿੱਚ ਸ਼ਿਫਾ, ਸ਼ਾਂਤੀ, ਰਹਿਮਤ ਸਦਾ ਵਸਦੇ ਰਹਿਣ। ਆਮੀਨ। ਸਾਰਿਆਂ ਜੈ ਮਸੀਹ ਕੀ।